ਤੇ ਬਾਬਾ ਜੀ, ਮੈਂ ਨਾ ਕਾਫੀ ਦਿਨਾਂ ਤੋਂ ਸੋਚ ਰਿਹਾ ਸੀ ਇੱਕ ਗੱਲ ਬਾਰੇ ਕਿ ਜਿਵੇਂ ਕਿ ਤੁਸੀਂ ਹਰਿਦੁਆਰ, ਰਿਸ਼ੀਕੇਸ਼ ਜਾਂ ਦੇਸ਼ ਦੇ ਹੋਰਨਾਂ ਹਿੱਸਿਆਂ ਵਿੱਚ ਵੀ ਘੁੰਮਦੇ ਰਹੇ ਆ, ਤੁਹਾਨੂੰ ਕਾਫੀ ਸ਼ੌਂਕ ਆ ਘੁੰਮਣ ਫਿਰਨ ਦਾ, ਚਾਹੇ ਉਹ ਹੋਵੇ ਕੁਝ ਨੌਲੇਜ ਲਈ, ਉਹ ਨੌਲੇਜ ਹੋ ਸਕਦੀ ਜੜੀ ਬੂਟੀਆਂ ਬਾਰੇ ਜਾਂ ਵੈਸੇ ਆਧਿਆਤਮਿਕ ਨੌਲੇਜ ਵੀ ਕਹਿ ਸਕਦਾ ਮੈਂ, ਉਹਦੇ ਲਈ ਵੀ ਤੁਸੀਂ ਕਾਫੀ ਇੱਧਰ ਉੱਧਰ ਗਏ ਆ।
ਹੂੰ। ਹਾਂ
ਮੈਂ ਜਾਣਨਾ ਚਾਹੁੰਦਾ ਆ, ਇਸ ਯਾਤਰਾ ਦੇ ਦੌਰਾਨ ਤੁਹਾਨੂੰ ਕੋਈ ਇੱਦਾਂ ਦੇ ਲੋਕ ਵੀ ਮਿਲੇ ਹੋਣਗੇ, ਕੋਈ ਇੱਦਾਂ ਦੇ ਸਾਧੂ ਵੀ ਮਿਲੇ ਹੋਣਗੇ ਜਿਨ੍ਹਾਂ ਦੀ ਉਮਰ ਸੌ ਸੌ ਸਾਲ ਤੋਂ ਉੱਪਰ ਹੁੰਦੀ ਹੋਏਗੀ।
ਹਾਂ।
ਕੀ ਤੁਸੀਂ ਉਹਨਾਂ ਕੋਲੋਂ ਜਾਣਿਆ ਕਿ ਵੀ ਤੁਹਾਡੀ ਜਿਹੜੀ ਉਮਰ ਦਾ ਕੀ ਰਾਜ਼ ਆ, ਕੀ ਖਾਂਦੇ ਪੀਂਦੇ ਆ ਤੁਸੀਂ ਤੇ ਕਿੱਦਾਂ ਦੀ ਰਹਿਣੀ ਬਹਿਣੀ ਹੈਗੀ ਉਹਨਾਂ ਦੀ, ਕੀ ਉਹ ਕੁਛ ਕੁ ਪਰਿਵਾਰਿਕ ਹੈਗੇ ਆ ਕਿ ਬਿਲਕੁਲ ਪਰਿਵਾਰ ਛੱਡ ਚੁੱਕੇ ਆ? ਮੈਂ ਜਾਣਨਾ ਚਾਹੁੰਦਾ ਤੁਹਾਡੇ ਕੋਲੋਂ ਕਿ ਵੀ ਉਹਨਾਂ ਬਾਰੇ ਦੱਸੋ ਤੁਸੀਂ, ਸਾਧੂਆਂ ਬਾਰੇ।
ਮੈਨੂੰ ਜਿਹੜੇ ਕੋਈ ਦੋ ਚਾਰ ਮਿਲੇ ਆ ਨਾ ਜੀ, ਜੇ ਆਮ ਤਾਂ ਬਹੁਤ ਹੈਗੇ ਆ, ਪਰ ਜਿਹੜੇ ਮੈਨੂੰ ਖਾਸ ਲੱਗੇ ਆ, ਉਹਨਾਂ ਨੂੰ ਸਾਰੇ ਆਪਣੇ ਹੀ ਦੀਦੇ ਆ।
ਜੀ। ਜੀ। ਅੱਛਾ ਜੀ। ਅੱਛਾ ਜੀ।
ਇਹ ਖਾਸ ਗੱਲ ਆ ਇਹ ਵੀ ਉਹਨਾਂ ਕੋਲ ਦਵੈਤ ਹੈ ਨਹੀਂ। ਇਹ ਮੇਰੇ ਘਰ ਦਾ ਆ, ਇਹ ਮੇਰੇ ਬਾਹਰਲਾ ਆ, ਮੈਂ ਇਹਦੇ ਨਾਲ ਇੱਦਾਂ ਡੀਲ ਕਰਾਂ।
ਅੱਛਾ। ਅੱਛਾ। ਹੂੰ ਹੂੰ
ਉਹਨਾਂ ਦੀ ਭਾਸ਼ਾ ਜਿਹੜੀ ਉਹ ਇੱਕੋ ਹੀ ਹੋਊਗੀ।
ਹੂੰ ਹੂੰ। ਅੱਛਾ।
ਹਾਂ, ਤੇ ਦੂਜਾ ਦੂਜਾ ਹਾਂ ਜਿਹੜੀ ਗੱਲ ਆ ਲੰਮੀ ਉਮਰ ਦੀ, ਮੈਂ ਇੱਦਾਂ ਦੇ ਵੀ ਦੇਖੇ ਆ ਜਿਹੜੇ ਰੱਜ ਕੇ ਨਸ਼ਾ ਵੀ ਕਰਦੇ ਆ, ਪਰ ਉਹ ਸਦਾਈ ਨਹੀਂ ਹੁੰਦੇ,
ਠੀਕ ਆ। ਜੀ। ਅੱਛਾ ਜੀ। ਠੀਕ ਆ।
ਫਿਜ਼ੀਕਲੀ ਵੀ ਤਗੜੇ ਆ।
ਹੂੰ।
ਤਾਂ ਮੈਂ ਇਹ ਸਮਝਦਾ ਜੀ ਵੀ ਜਿਹੜਾ ਉਹ ਉਹਨਾਂ ਦਾ ਸੈਲਫ ਕੰਟਰੋਲ ਆ ਉਹ ਚੰਗਾ ਆ, ਬਾਕੀ ਕਿਸੇ ਨਾਲ ਕੋਈ ਮਾੜਾ ਵਰਤਾਅ ਨਹੀਂ ਕਰਦੇ।
ਠੀਕ ਆ। ਠੀਕ ਆ।
ਮੈਂ ਕੋਈ ਨਸ਼ੇ ਦੀ ਉਹ ਇਹ ਨਹੀਂ ਮਸ਼ਹੂਰੀ ਕਰਦਾ, ਵੰਨ ਸੁਵੰਨੇ ਦੇਖੇ ਆ ਮੈਂ।
ਹੂੰ। ਅੱਛਾ ਜੀ।
ਹਾਂ, ਤੇ ਮੈਂ ਇਹ ਸਮਝਦਾ ਜੀ ਵੀ ਅਸੀਂ ਆਪਣਾ ਖਾਈਏ ਜੋ ਵੀ ਖਾਂਦੇ ਹਾਂ, ਪਰ ਕਿਸੇ ਨੂੰ ਚੁੱਭੀਏ ਨਾ।
ਹੂੰ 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 ਹੂੰ।
ਇੱਥੇ ਸਾਡੇ ਮੰਦਰ ਹੀ ਆ, ਸ਼ਿਵਰਾਤਰੀ ਨੂੰ ਮੇਲਾ ਬੜਾ ਹੁੰਦਾ, ਤੇ ਉਹ ਸਾਧੂ ਹੀ ਆਇਆ ਸੀ, ਅੱਗੇ ਵੀ ਆਉਂਦਾ ਸੀ ਆਮ।
ਠੀਕ ਆ ਜੀ। ਅੱਛਾ ਜੀ।
ਤੇ ਉਮਰ ਦਾ ਉਹ ਉਦੋਂ ਜਦੋਂ ਮੈਂ ਵੀਹ ਕੁ ਸਾਲ ਦਾ ਸੀ, ਉਹ ਸੱਤਰ ਕੁ ਸਾਲ ਦਾ ਸੀ।
ਹੂੰ। ਜੀ। ਠੀਕ ਆ।
ਉਹਨੇ ਕੁਛ ਜਿਹਨੂੰ ਉਹ ਸਾਧਾਂ ਦੀ ਸਰ ਸਰਦਾਈ ਕਹਿੰਦੇ ਆ, ਜਿਹ 'ਚ ਭੰਗ ਵੀ ਪਾ ਲੈਂਦੇ ਆ, ਉਹ ਪੀਂਦਾ ਹੁੰਦਾ ਸੀ।
ਅੱਛਾ ਜੀ। ਠੀਕ ਆ। ਠੀਕ ਆ।
ਉੱਥੇ ਲੰਗਰ ਹੁੰਦਾ ਆ, ਕੁੰਡਾ ਕਾਂਡਾ ਵੀ ਉੱਥੇ ਸੀਗਾ, ਉਹਨੇ ਉੱਥੇ ਰਗੜੀ।
ਅੱਛਾ ਜੀ। ਹੂੰ ਹੂੰ
ਤੇ ਪਿੰਡ ਦੇ ਹੀ ਸਾਡੇ ਚਾਰ ਮੁੰਡੇ, ਮੁੰਡੇ ਤਾਂ ਨਹੀਂ ਮੇਰੇ ਨਾਲੋਂ ਉਮਰ 'ਚ ਵੱਡੇ ਸੀ, ਉਹ ਕਹਿੰਦੇ ਵੀ ਇਹ ਬਾਬੇ ਕੋਲੋਂ ਸਾਨੂੰ ਵੀ ਲੈ ਕੇ ਦੇ ਤਾਂ ਪ੍ਰਸ਼ਾਦ।
ਹੂੰ ਹੂੰ। ਅੱਛਾ ਜੀ।
ਤੇ ਮੈਂ ਕਿਹਾ ਵੀ ਇਹ ਆਪਣਾ ਪ੍ਰਸ਼ਾਦ ਨਹੀਂ ਦਿੰਦੇ, ਇਹ ਤੁਹਾਡੀ ਆਪਣੀ ਮਰਜ਼ੀ ਆ।
ਠੀਕ ਆ। ਹੂੰ ਹੂੰ।
ਹਾਂ ਇਹ ਆ ਵੀ ਤੁਹਾਨੂੰ ਇਹਦਾ ਮਸਾਲਾ ਕਿੰਨਾ ਕੁ ਚਾਹੀਦਾ ਉਹ ਮੈਂ ਲੈ ਦਿੰਦਾ,
ਅੱਛਾ, ਰਾਅ ਮਟੀਰੀਅਲ।
ਆਪ ਆਪਣਾ ਨਹੀਂ, ਇਹਨੇ ਆਪ ਬਣਾ ਕੇ ਨਹੀਂ ਦੇਣਾ।
ਠੀਕ ਆ, ਠੀਕ ਆ।
ਚਲੋ ਜੀ, ਮੈਂ ਇੰਨਾ ਕਹਿ ਕੇ ਮੈਂ ਆਪਣੇ ਆਰੇ ਲੱਗ ਗਿਆ।
ਅੱਛਾ।
ਉਹ ਉਹਦੀ ਸ਼ਹਿ 'ਤੇ ਬੈਠੇ ਰਹੇ, ਚਾਰ ਜਣੇ ਸੀ।
ਅੱਛਾ ਜੀ।
ਉਹ ਸ਼ਰਦਾਈ ਜਦੋਂ ਬਣਾਉਂਦੇ ਆ ਤਾਂ ਕੱਪੜੇ 'ਚ ਪੁਣ ਕੇ ਪੀਂਦੇ ਆ।
ਜੀ ਜੀ ਬਿਲਕੁਲ।
ਉਹਨੇ ਰਗੜੀ ਆਪ ਹੀ ਪੁਣ ਕੇ ਉਹ ਜਿਹੜਾ ਵਿੱਚੋਂ ਨਿਕਲਦਾ ਉਹਨੂੰ ਨੁਕਦਾ ਕਹਿ ਦਿੰਦੇ, ਉਹਨੇ ਸਿੱਟ ਦਿੱਤਾ
ਹੂੰ ਹੂੰ। ਠੀਕ ਆ। ਠੀਕ ਆ।
ਤੇ ਉਹਨੇ ਆਪਣੀ ਪੀ ਲਈ।
ਹੂੰ ਹੂੰ।
ਸ਼ਾਮ ਪਈ ਸੀ, ਉਹ ਵੀ ਆਪਣਾ ਉਹ, ਉਹ ਨੁਕਦਾ ਭੁੰਜੇ ਪਿਆ, ਹਾਲਾਂ ਉਹ ਖਿੱਲਰ ਗਿਆ ਸੀ।
ਅੱਛਾ ਜੀ। ਠੀਕ ਆ।
ਵੀ ਉਹਦੇ 'ਚ ਉਹਨੇ ਆਹ ਪਾਈ ਸੀਗੀ ਆਹ ਡੋਡਿਆਂ 'ਚੋਂ ਨਿਕਲਦੀ ਖਸਖਸ, ਗਿਰੀ ਗਿਰੀਆਂ ਬਦਾਮਾਂ ਦੀਆਂ ਪਾਈਆਂ ਸੀ, ਛੋਟੀਆਂ ਇਲਾਇਚੀਆਂ ਪਾਈਆਂ ਸੀ, ਇੱਦਾਂ ਉਹਨੂੰ ਪਾਇਓ ਸੀ।
ਅੱਛਾ ਜੀ, ਅੱਛਾ। ਠੀਕ ਆ, ਠੀਕ ਆ। ਹੂੰ। ਠੀਕ ਆ ਜੀ।
ਉਹ ਸਾਰਾ ਉਹਨੇ ਵਗਾ ਕੇ ਮਾਰਿਆ।
ਠੀਕ ਆ।
ਹੇਠਾਂ ਘਾਹ ਘੂਹ ਬੜਾ ਸੀਗਾ, ਉਹ 'ਚ ਵੀ ਖਿਲ ਰਿਹਾ ਉਹ।
ਹੂੰ ਹੂੰ ਹੂੰ। ਜੀ।
ਜਿਹਦਾ ਪੂਰਾ ਰਸ ਇਕੱਲੇ ਨੇ ਪੀਤਾ, ਉਹਦਾ ਜਿਹੜਾ ਸਿੱਟਿਆ ਸੀ ਰਹਿੰਦ ਖੂੰਹਦ ਉਹ ਚੌਂ ਜਣਿਆਂ ਨੇ ਖਾਧਾ।
ਹੂੰ। ਜੀ। ਜੀ, ਰਹਿੰਦ ਖੂੰਹਦ ਜੀ। ਅੱਛਾ ਜੀ।
ਕੁਛ ਹੇਠਾਂ ਵੀ ਖਿੱਲਰ ਗਿਆ, ਸਾਰਾ ਤਾਂ ਨਹੀਂ ਖਾ ਹੋਇਆ,
ਹੂੰ, ਸਾਰਾ ਤਾਂ ਨਹੀਂ ਖਾ ਹੋਇਆ ਹੋਣਾ, ਹਾਂ। ਖਾਧਾ ਉਹਨਾਂ ਨੇ, ਖਾ ਲਿਆ ਉਹਨੂੰ।
ਖਾ ਲਿਆ।
ਅੱਛਾ ਜੀ।
ਇੱਕ ਦੇ ਘਰ ਦੇ ਸ਼ਾਮ ਨੂੰ ਮੈਨੂੰ ਪੁੱਛਣ ਆਏ ਵੀ ਮੁੰਡਾ ਸਾਡਾ ਗਿਆ ਸੀ ਉੱਤੇ ਮੰਦਰ, ਤੇ ਉੱਥੇ ਪਤਾ ਨਹੀਂ ਕੋਈ ਭੰਗ ਵਾਲਾ ਸ਼ਿਵ ਜੀ ਦੇ ਹੈਗਾ ਨਾ, ਭੰਗ ਵੀ ਖਾਂਦੇ ਆ, ਇਹ ਉੱਥੇ ਇਹਨਾਂ ਨੇ ਕੋਈ ਭੰਗ ਭੁੰਗ ਤਾਂ ਨਹੀਂ ਖਾਧੀ।
ਅੱਛਾ ਜੀ। ਅੱਛਾ ਜੀ। ਜੀ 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 ਬਿਲਕੁਲ। ਹੂੰ ਹੂੰ
ਮੈਂ ਕਿਹਾ ਵੀ ਇੱਦਾਂ ਹੋ ਨਹੀਂ ਸਕਦਾ ਵੀ ਉਹਨੇ ਮੇਰੇ ਤੋਂ ਬਗੈਰ ਤਾਂ ਇਹਨਾਂ ਨੂੰ ਕਦੀ ਵੀ ਨਹੀਂ ਦੇਣੀ ਸੀ।
ਹੂੰ ਹੂੰ ਹੂੰ। ਅੱਛਾ ਜੀ।
ਕਿ ਉਹ ਤਾਂ ਰੋਈ ਜਾਂਦੇ ਆ।
ਅੱਛਾ ਜੀ। <laughs> ਦੱਸੋ।
ਮੈਂ ਉੱਠ ਕੇ ਆ ਕੇ ਦੇਖਿਆ, ਪੁੱਛਿਆ, ਮੈਨੂੰ ਕਹਿੰਦਾ ਉਹ ਨਾਮਾ ਮਰ ਗਿਆ ਜਿਹੜਾ ਨਾਲ ਦਾ ਸੀ, ਮੈਂ ਵੀ ਮਰ ਜਾਣਾ।
ਹੂੰ ਹੂੰ ਹੂੰ। ਅੱਛਾ। ਅੱਛਾ, ਠੀਕ ਆ, ਮਤਲਬ ਉਹਨਾਂ ਨੂੰ ਇੰਨਾ ਨਸ਼ਾ ਹੋ ਗਿਆ ਉਸ ਤੋਂ, ਹੈਂ, ਰਹਿੰਦ ਖੂੰਹਦ ਤੋਂ ਹੀ।
ਹਾਂ, ਰੋਈ ਜਾਵੇ।
ਤੇ ਜਿਹਨੇ ਉਹ ਸਾਧੂ ਨੇ ਉਹ ਪੀਤੀ, ਉਹ ਅਸਲ 'ਚ ਜਿਹੜਾ ਉਹਦੇ ਵਿੱਚੋਂ ਉਹਦਾ ਰਸ ਪੀਤਾ, ਐਕਸਟ੍ਰੈਕਟ ਪੀਤਾ ਉਹਦਾ, ਉਹ ਸਹੀ?
ਹਾਂ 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 ਹਾਂ, ਬਿਲਕੁਲ ਸਹੀ। ਉਹਨੂੰ ਕੋਈ ਕਹਿ ਹੀ ਨਹੀਂ ਸੀ ਸਕਦਾ ਵੀ ਇਹਨੇ ਨਸ਼ਾ ਖਾਧਾ, ਨਸ਼ਾ ਖਾਧਾ।
ਕਮਾਲ ਹੈ, ਮਤਲਬ ਅੱਧ ਅੱਧ- ਅੱਧੀ ਸੀਗੀ ਉਹ, ਹੈ ਨਾ, ਅੱਧੀ। ਹਾਂ।
ਕਈ ਤਾਂ ਹੈਗੇ ਆ ਕੰਮ ਜੇ ਆ, ਐਕਟਿਵ ਸੀ, ਕੰਮ ਕਰਨ ਨੂੰ ਤਕੜਾ ਸੀ।
ਅੱਛਾ, ਫਿਰ ਅੱਗੇ ਗੱਲ ਦੱਸੋ ਕੀ ਹੋਇਆ? ਉਹ ਕਹਿੰਦੇ ਨਾਮਾ ਮਰ ਗਿਆ ਹੈ, ਉਹ ਕਹਿੰਦਾ ਮੈਂ ਹੀ ਮਰ ਜਾਣਾ ਹੈ।
ਆ ਫਿਰ ਮੈਂ ਕਿਹਾ ਮੈਂ ਕਿਹਾ ਨਾਮੇ ਨੂੰ ਵੀ ਦੇ, ਉਹਨੂੰ ਪੁੱਛਿਆ ਮੈਂ ਵੀ ਨਾਮਾ ਵੀ ਤੇਰੇ ਨਾਲ ਹੀ ਸੀ?
ਅੱਛਾ ਜੀ। ਅੱਛਾ।
ਕਹਿੰਦਾ ਆਹੋ। ਉਹ ਨਾਮਾ ਕਹੇ ਚੈਨਾ ਮਰ ਗਿਆ, ਉਹਦਾ ਨਾਂ ਚੈਨਾ ਹੀ ਜਿਹਦੇ ਕੋਲ ਮੈਂ ਆਇਆ।
ਓਏ ਹੋਏ ਹੋਏ ਹੋਏ।
ਅੱਛਾ, ਫਿਰ ਉਹਨਾਂ ਦੇ ਵੀ ਘਰਦਿਆਂ ਨੂੰ ਕਹਿ ਕੇ ਆਇਆ ਵੀ ਇਹਨੂੰ ਘਿਓ ਪਿਲਾਓ।
ਹੂੰ। ਅੱਛਾ, ਘਿਓ ਪੀਣਾ ਹੁੰਦਾ ਹੈ ਇੱਦਾਂ ਦੇ।
ਹਾਂ ਹਾਂ, ਨਾਮੇ ਨੇ ਦੱਸਿਆ ਚੈਨਾ ਵੀ ਮਰ ਗਿਆ, ਉਹ ਚੰਨਾ ਵੀ ਮਰ ਗਿਆ, ਚਾਰੋਂ ਹੀ ਗਿਣ ਸਿੱਟੇ ਜੀ।
ਹੂੰ। ਅੱਛਾ।
ਇਹ ਗੀਤ ਗਾਈ ਜਾਣ, ਚੱਕ ਕੇ ਮੰਜੇ ਤੇ ਪਾਉਣ, ਪੁੰਜੇ ਡਿੱਗ ਪੈਣ।
ਅੱਛਾ। ਹੂੰ
ਕਿਉਂ ਮੈਂ ਸੋਚਦਾ ਸੀਗਾ ਵੀ ਉਹਦਾ ਹਾਜ਼ਮਾ ਕਿੰਨਾ ਹੋਊ ਜਿਹਨੇ ਇਕੱਲੇ ਨੇ ਖਾਧਾ।
ਹੂੰ। ਕਮਾਲ ਆ, ਹੈਂ, ਦੇਖ ਲਓ, ਹੈਂ।
ਉਦੋਂ ਅਸੀਂ ਨਵੀਂ ਨਵੀਂ ਖੇਤੀ ਕੀਤੀ ਸੀ ਤੇ ਸਾਡੇ ਆਮ ਤੌਰ 'ਤੇ ਇੱਕ ਖੱਤਾ ਜਿਹੜਾ ਕਨਾਲ ਡੇਢ ਕਨਾਲ ਦਾ ਹੀ ਆ, ਉਹਦੇ ਡੇਢ ਡੇਢ ਕਰਮ ਚੌੜੇ ਬੰਨੇ ਸੀਗੇ, ਕਦੇ ਕੋਈ ਕੱਟ ਕਿਸੇ ਨੇ ਛਾਂਗੇ ਨਹੀਂ ਸੀ।
ਹੂੰ ਹੂੰ। ਅੱਛਾ ਜੀ। ਠੀਕ ਆ।
ਤੇ ਡੰਗਰਾਂ ਨਾਲ ਲੱਕੜ ਦਾ ਛੋਟਾ ਕਰਾਹ ਬਣਾ ਕੇ ਕਰਦੇ ਸੀ।
ਹਾਂਜੀ ਹਾਂਜੀ।
ਇਹੋ ਹੀ ਸਾਧ ਮੈਨੂੰ ਕਹਿੰਦਾ ਹੁੰਦਾ ਸੀ, ਮੈਂ ਕਹੀ ਨਾ ਪੱਟੀ ਜਾਣਾ, ਤੂੰ ਕਰਾਹ ਨਾ ਖਿਲਾਰੀ ਜਾ।
ਅੱਛਾ। ਤੁਸੀਂ ਵੀਹ ਸਾਲ ਦੇ ਹੁੰਦੇ ਹੋ, ਸੱਤਰ ਸਾਲ ਦਾ ਸੀ ਉਦੋਂ, ਹੈ ਨਾ?
ਹਾਂ ਹਾਂ,
ਨਹੀਂ, ਹੁਣ ਚਲੋ ਇੱਕ ਇਸ ਇਹਦੇ ਵਿੱਚ ਹੋਰ ਕੋਈ ਗੱਲ ਤਾਂ ਨਹੀਂ ਹੈਗੀ ਅੱਗੇ?
ਬਸ ਇਹ।
ਉੱਦਾਂ ਮੈਂ ਇਸੇ ਗੱਲ ਨੂੰ ਜੋੜਨਾ ਚਾਹੁੰਦਾ ਆ ਜਿਹੜੀ ਆਪਾਂ ਗੱਲ ਸ਼ੁਰੂਆਤ 'ਚ ਕੀਤੀ ਸੀ ਕਿ ਸਾਧਾਂ ਦੀ ਉਮਰ ਕਿਉਂ ਇੰਨੀ ਲੰਬੀ, ਮਤਲਬ ਕਈ ਸਾਧਾਂ ਦੀ ਉਮਰ ਲੰਬੀ ਹੁੰਦੀ ਜਿਹਨਾਂ ਨੂੰ ਤੁਸੀਂ ਮਿਲੇ, ਸੌ ਸੌ ਸਾਲ ਤੋਂ ਉੱਪਰ ਵਾਲਿਆਂ ਨੂੰ ਮਿਲੇ ਤੁਸੀਂ ਮੈਨੂੰ, ਹੈ ਨਾ?
ਹਾਂ ਹਾਂਜੀ, ਹਾਂ ਹਾਂ, ਸੌ ਤੋਂ ਉੱਪਰ ਮਿਲਿਆ ਜੀ। ਹਾਂ
ਤੇ ਉਹਨਾਂ ਨੇ ਇੱਕ ਤਾਂ ਤੁਸੀਂ ਆਹ ਭੰਗ ਦੀ ਗੱਲ ਦੱਸੀ, ਠੀਕ ਆ।
ਹਾਂ,
ਆਪਾਂ ਵੈਸੇ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਆ ਕਿ ਬਾਬਾ ਜੀ, ਹਾਂ, ਬਾਬਾ ਜੀ ਭੰਗ ਬਾਰੇ ਵੈਸੇ ਗੱਲ ਦੱਸ ਰਹੇ ਆ, ਉਹ ਸਾਧਾਂ ਦੀ ਗੱਲ ਤੁਸੀਂ ਦੇਖ ਹੀ ਲਿਆ, ਜੇ ਕਿਸੇ ਹੋਰ ਨੇ ਖਾਧੀ, ਪਿੰਡ ਦੇ ਚਾਰਾਂ ਜਾਣਿਆਂ ਨੇ ਖਾਧੀ ਤਾਂ ਉਹ ਸਦਾਈ ਹੋ ਗਿਆ ਸੀ।
ਫਿਰ ਸਾਰੇ ਨਾ ਖਾਣ ਲੱਗ ਪਏ। ਹਾਂ, ਚਾਰ ਚਾਰ।
ਤੇ ਸਾਧ ਜਿਹੜੇ ਸੀਗੇ ਉਹਨਾਂ ਨੇ ਉਹਦਾ ਜਿਹੜਾ ਅਸਲ 'ਚ ਪੀਤਾ ਸੀ ਉਹਦਾ ਰਸ, ਉਹਨਾਂ ਨੂੰ ਕੁਝ ਵੀ ਨਹੀਂ ਹੋਇਆ, ਉਦਾਂ ਦੇ ਉਦਾਂ ਹੀ।
ਹਾਂ ਹਾਂ ਹਾਂ,
ਤੇ ਇਸ ਲਈ ਇਹ ਚੰਗੀ ਚੀਜ਼ ਨਹੀਂ ਹੈਗੀ। ਤੇ ਵੈਸੇ ਬਾਬਾ ਜੀ ਨੇ ਇੱਕ ਗੱਲ ਸੁਣਾਈ ਆ, ਤੇ ਉਹਨਾਂ ਦੀ ਜਿਹੜੀ ਲੰਬੀ ਉਮਰ, ਪਤਾ ਨਹੀਂ ਉਹ ਸੱਤਰ ਸਾਲ ਦੇ ਸੀ, ਉਹ ਤੋਂ ਬਾਅਦ ਕਿੰਨਾ ਚਿਰ ਜੀਂਦੇ ਰਹੇ ਪਤਾ ਨਹੀਂ, ਇਹ ਦੱਸੋ।
ਮੈਂ ਇਹ ਸਮਝਦਾ ਜੀ ਵੀ ਉਹ ਆਪਣਾ ਜਿੰਨਾ ਉਹ ਪਚਾ ਸਕਦੇ ਸੀ ਓਨਾ ਖਾਂਦੇ ਰਹੇ, ਇਹ ਮੈਂ ਸਮਝਦਾ ਹਾਂ।
ਅੱਛਾ ਜੀ। ਹਾਂਜੀ। ਜੀ ਜੀ ਜੀ
ਇਹ ਨਹੀਂ ਵੀ ਅਸੀਂ ਉਹਦੀ ਨਕਲ ਕਰਕੇ ਅਸੀਂ ਵੀ ਖਾਈਏ, ਵੀ ਅਸੀਂ ਵੀ ਕਈ ਬਾਹਾਂਗੇ ਚੰਗੀ, ਸਾਨੂੰ ਉਹ ਨੁਕਸਾਨ ਕਰ ਸਕਦੀ ਹੈ।
ਜੀ। ਬਸ ਬਸ ਬਸ। ਹੂੰ। ਤੁਹਾਨੂੰ ਹੋਰ ਜਿਹੜੇ ਸੌ ਸੌ ਸਾਲ ਤੋਂ ਉੱਪਰ ਦੇ ਸਾਧੂ ਮਿਲੇ ਆ, ਉਹਨਾਂ ਨੇ ਕੀ ਕਿਹਾ ਤੁਹਾਨੂੰ, ਮਤਲਬ ਕਿ ਲੰਬੀ ਉਮਰ ਦਾ ਰਾਜ, ਕੀ ਖਾਣਾ ਚਾਹੀਦਾ?
ਹਾਂ, ਇੱਦਾਂ ਮਿਲਿਆ ਜੀ ਇੱਕ ਰਾਜ, ਉਹ ਇੱਦਾਂ ਦਾ ਵੀ ਦੇਖਿਆ ਮੈਂ, ਆ ਗੁੱਲਰ ਹੀ ਆ, ਉਹਦੇ ਕੋਲ ਮਿਲਿਆ, ਉਹਨੇ ਸ਼ਰਧਾ ਮੈਨੂੰ, ਤੁਸੀਂ ਵੀ ਦੇਖਿਆ ਮੈਨੂੰ ਚਾਹ ਪੀਣ ਦਾ ਬੜਾ ਸ਼ੌਕ ਆ।
ਜੀ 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 ਜੀ। ਹੂੰ। ਜੀ ਜੀ ਜੀ
ਅਸੀਂ ਇੱਕ ਫੰਕਸ਼ਨ 'ਤੇ ਇਕੱਠੇ ਹੀ ਸੀਗੇ ਅਤੇ ਉਹ ਉੱਥੇ ਕਈ ਸਾਧ ਹੈਗੇ ਜਿਹੜੇ ਇੱਦਾਂ ਕੋਈ ਅਫੀਮ ਖਾਂਦਾ, ਕੋਈ ਕੁਛ ਕਰਦਾ, ਕਰਦੇ ਆ, ਭੰਗ ਪੀਂਦੇ ਆ।
ਜੀ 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 ਜੀ।
ਅਤੇ ਉਹ ਜਿਹੜੇ ਸੇਵਾਦਾਰ ਸੀ ਉਹ ਪੁੱਛਦੇ ਸੀ, ਅਤੇ ਉਹ ਮੇਰੇ ਨਾਲ ਦਾ ਜਿਹੜਾ ਸਾਧੂ ਸੀ ਉਹ ਤਾਂ ਕਹਿੰਦਾ ਜੀ ਮੈਂ ਠੀਕ ਠਾਕ ਆ, ਮੈਨੂੰ ਕੁਛ ਨਹੀਂ ਚਾਹੀਦਾ।
ਅੱਛਾ ਜੀ। ਸੇਵਾਦਾਰ ਕੁਛ ਪੁੱਛਦੇ ਹੁੰਦੇ, ਮਤਲਬ ਉੱਥੇ ਪੁੱਛਦੇ ਸੀ ਕਿ ਵੀ ਤੁਸੀਂ ਕੀ ਲੈਣਾ ਕਿ ਨਹੀਂ, ਹੈ ਨਾ?
ਪੁੱਛਦੇ ਉਹ ਹਾਂ, ਮੈਨੂੰ ਵੀ ਪੁੱਛਿਆ ਅਤੇ ਮੈਂ ਹੀ ਕਿਹਾ, ਮੈਂ ਕਿਹਾ ਜੀ ਭਈ ਲੰਗਰ ਤਾਂ ਮੈਨੂੰ ਪਤਾ ਵੀ ਲੰਗਰ ਚੋਂ ਮਿਲ ਜਾਂਦਾ, ਮੈਨੂੰ ਚਾਹ ਪੀਣ ਦੀ ਆਦਤ ਹੈ।
ਠੀਕ ਆ, ਠੀਕ ਆ, ਖਾਣ ਪੀਣ ਨੂੰ। ਠੀਕ ਆ। ਅੱਛਾ ਜੀ। ਠੀਕ ਆ।
ਅੱਛਾ, ਉਹਨੇ ਉਹ ਚੇਤਾ ਰੱਖਿਆ।
ਅੱਛਾ ਜੀ।
ਬਹੁਤ ਚਿਰ ਬਾਅਦ, ਦੋ ਤਿੰਨ ਸਾਲ ਬਾਅਦ ਮੈਂ ਉਹਨੂੰ ਮਿਲਣ ਗਿਆ, ਦੇਹਰਾਦੂਨ ਦੇ ਲਾਗੇ ਰਹਿੰਦਾ ਸੀ।
ਅੱਛਾ ਜੀ। ਠੀਕ ਆ, ਉਹ ਸਾਧੂ ਨੂੰ।
ਹਾਂ, ਉਹਨੇ ਦੂਰੋਂ ਹੀ ਮੈਨੂੰ ਦੇਖ ਕੇ ਕਹਿੰਦਾ ਬੜਾ ਮਾਰ ਮਾਰੀ ਆ ਲੰਮੀ, ਹੁਣ ਤੈਨੂੰ ਚਾਹ ਵੀ ਪਿਲਾਉਣੀ ਪਊ।
ਠੀਕ ਆ। ਜੀ। ਅੱਛਾ ਜੀ। ਠੀਕ ਆ, ਠੀਕ ਆ।
ਉਹ ਜਿਨ੍ਹਾਂ ਨੇ ਮੈਨੂੰ ਉਹਦਾ ਟਿਕਾਣਾ ਦੱਸਿਆ ਸੀ, ਉਹਨਾਂ ਦਾ ਉੱਥੇ ਆਪਣਾ ਹੋਟਲ ਸੀ।
ਜੀ। ਠੀਕ ਆ।
ਉਹਨਾਂ ਨੇ ਮੇਰੀ ਪਹਿਲਾਂ ਬੜੀ ਸੇਵਾ ਕੀਤੀ ਸੀ।
ਠੀਕ ਆ, ਹਾਂਜੀ।
ਤੇ ਮੈਂ ਕਿਹਾ ਵੀ ਮੈਂ ਤਾਂ ਰੱਜ ਕੇ ਆਇਆ, ਉਹਨਾਂ ਨੇ ਮੇਰੀ ਸੇਵਾ ਬੜੀ ਕੀਤੀ ਸੀ।
ਜੀ। ਠੀਕ ਆ।
ਤੇ ਉਹ ਮੈਨੂੰ ਕਹਿਣ ਲੱਗਾ ਜੀ ਭਈ ਇੱਥੇ ਸੁੱਕੇ ਦੁੱਧ ਹੀ ਮਿਲਣੀ।
ਠੀਕ ਆ, ਉਹ ਤੁਹਾਨੂੰ ਜੰਗਲ ਦੇ ਵਿੱਚ ਮਿਲਣ ਗਏ ਤੁਸੀਂ ਉਹਨੂੰ?
ਹਾਂ, ਜੰਗਲ ਜੰਗਲ 'ਚ।
ਅੱਛਾ, ਠੀਕ ਆ।
ਤੇ ਫਿਰ ਮੈਂ ਵੀ ਹੁਣ ਤਾਂ ਮੈਂ ਵੀ ਖੁੱਲ੍ਹਾ ਸੀ, ਪੰਜ ਸੱਤ ਦਿਨ ਉਹਦੇ ਨਾਲ ਇਕੱਠੇ ਰਹੇ ਸੀ।
ਜੀ ਜੀ ਜੀ। ਠੀਕ ਆ।
ਮੈਂ ਕਿਹਾ ਜੀ ਜੇ ਇਹ ਗੱਲ ਹੈ ਤਾਂ ਫਿਰ ਮੇਰੇ ਨਾਲ ਦੁੱਧ ਤੋਂ ਵੀ ਚੱਲੂ।
ਠੀਕ ਆ, ਹਾਂ।
ਉਹਨੇ ਮੂਹਰੇ ਧੂਣੀ ਲਾਈ ਹੋਈ ਸੀ, ਧੂਣੀ 'ਤੇ ਚਾਹ ਬਣਾਈ ਅਤੇ ਲਾਗੇ ਉਹਨੂੰ ਟੰਗੀਆਂ ਸੀ ਗੁਥਲੀਆਂ, ਉਹ 'ਚੋਂ ਪੱਤੀ ਪੁੱਤੀ ਪਾ ਕੇ ਅਤੇ ਉਹਨੇ ਮੈਨੂੰ ਨਾਲ ਜਿਹੜਾ ਨਾਸ਼ਤਾ ਦਿੱਤਾ ਖਾਣ ਲਈ, ਆਹ ਗੁੱਲਰ ਦੇ ਜੀ ਸੁੱਕੇ ਫਲ ਸੁਕਾ ਕੇ ਰੱਖੇ ਸੀ।
ਅੱਛਾ ਜੀ। ਹੂੰ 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 ਹੂੰ। ਅੱਛਾ ਜੀ। ਜੀ ਜੀ ਜੀ। ਗੁੱਲਰ ਬਾਰੇ ਮੈਂ ਆਪਣੇ ਦਰਸ਼ਕਾਂ ਨਾਲ ਬਹੁਤ ਗੱਲਾਂ ਕੀਤੀਆਂ, ਤੁਸੀਂ ਵੀ ਦੱਸੀਆਂ ਸੀ।
ਹਾਂ,
ਅੱਛਾ, ਇਹਦੇ ਤੁਹਾਨੂੰ ਉਹਨੇ ਫਲ ਸੁਕਾ ਕੇ ਰੱਖੇ ਹੋਏ ਸੀ ਉਹਦੇ ਪਾਊਡਰ?
ਉਹ ਨਾਸ਼ਤਾ ਕਰਨ ਨੂੰ, ਹਾਂ ਹਾਂ, ਉਹ ਖਾਣ ਨੂੰ ਦਿੱਤਾ।
ਠੀਕ ਆ, ਕਮਾਲ ਆ।
ਤੇ ਉਹ ਹੁਣ ਮੈਂ ਹੈਰਾਨ ਸੀਗਾ ਉੱਥੇ ਫੰਕਸ਼ਨ 'ਚ, ਤਾਂ ਮੈਂ ਸਮਝਦਾ ਵੀ ਲਗਭਗ ਮੇਰੀ ਉਮਰ ਦਾ ਹੀ ਆ, ਪਰ ਉਹ ਮੇਰੇ ਹਿਸਾਬ ਨਾਲ ਮੇਰੇ ਤੋਂ ਪੈਂਤੀ ਕੁ ਸਾਲ ਦਾ ਵੱਡਾ ਹੋ ਗਿਆ।
ਅੱਛਾ ਜੀ। ਅੱਛਾ ਜੀ। ਇਹ ਕਿੰਨੀ ਉਮਰ ਚ ਗਏ ਫੰਕਸ਼ਨ ਤੇ ਤੁਸੀਂ?
ਮੈਂ ਵੀ ਸੱਤਰ ਕੁ ਦੇ ਗੇੜ ਸੀਗਾ।
ਉਹ ਇੱਕ ਸੌ ਪੰਜ ਸਾਲ ਦੀ ਉਮਰ ਚ ਤੁਹਾਨੂੰ ਮਿਲਿਆ ਤੇ ਹੈਲਥ ਕਿੱਦਾਂ ਦੀ ਸੀ ਉਸ ਵੇਲੇ?
ਹਾਂ, ਮੈਂ ਉਹੀ ਕਹਿੰਦਾ ਵੀ ਮੇਰੇ ਤੋਂ ਸਾਲ ਦੋ ਸਾਲ ਘੱਟ ਹੋਊ ਜਾਂ ਵੱਧ ਹੋਊ।
ਅੱਛਾ, ਓ ਹੋ ਹੋ ਹੋ। ਮਤਲਬ ਤੁਸੀਂ ਉਸ ਵੇਲੇ ਨੂੰ ਪੁੱਛਿਆ, ਵੈਸੇ ਪੁੱਛਿਆ ਕਿ ਵੀ ਕੀ ਆ ਮਤਲਬ ਕਿ ਖਾਣ ਪੀਣ ਦਾ ਤੁਹਾਡਾ?
ਨਹੀਂ, ਇੱਦਾਂ ਦਾ ਨਹੀਂ ਕੋਈ ਵੀ ਜੀ ਉੱਥੇ।
ਉਹ ਫਿਰ ਉਹ ਤੋਂ ਅੰਦਾਜ਼ਾ ਹੋਇਆ ਤੁਹਾਨੂੰ ਕਿ ਵੀ ਇਹ ਦੇਖੋ ਗੁੱਲਰ ਦਾ ਪਾਊਡਰ ਜਿਹੜਾ ਆ ਉਹ ਨਾਸ਼ਤੇ 'ਚ ਦਿੱਤਾ ਮੈਨੂੰ।
ਮੈਂਟਲੀ ਸੈਟੀਸਫਾਈਡ ਸੀ ਆ, ਮੈਨੂੰ ਲੱਗਦਾ ਵੀ ਇੱਦਾਂ ਠੀਕ ਆ।
ਅੱਛਾ, ਹੂੰ। ਤੇ ਉੱਦਾਂ ਬਾਬਾ ਜੀ ਵੈਸੇ ਚਲੋ ਇਹ ਤਾਂ ਤੁਸੀਂ ਇੱਕ ਤੁਹਾਨੂੰ ਜਿਹੜੇ ਇੱਕ ਸਾਧ ਮਿਲੇ ਉਹਨਾਂ ਦੇ ਬਾਰੇ ਗੱਲ ਦੱਸੀ, ਹੋਰ ਕੋਈ ਸਾਧ ਮਿਲਿਆ ਹੋਵੇ ਇੱਦਾਂ ਜਾਂ ਕੁਛ ਹੋਰ ਤੁਹਾਡਾ ਐਕਸਪੀਰੀਅੰਸ ਜੇ ਤੋਂ ਤੁਸੀਂ ਜਾਣਨ ਨੂੰ ਮਿਲਿਆ ਹੋਵੇ ਕਿ ਵੀ?
ਹਾਂ ਹਾਂ, ਇੱਕ ਇੱਦਾਂ ਦਾ ਵੀ ਮਿਲਿਆ ਉਹਦੇ ਨਾਲ, ਮੈਂ ਸ੍ਰੀਨਗਰ ਨੂੰ ਗਿਆ ਸੀ, ਉਹਦਾ ਇੱਕ ਉੱਥੇ ਵਾਕਫ ਬੰਦਾ ਸੀ, ਬਹੁਤਾ ਉਹਨੂੰ ਜਾਣਦਾ ਨਹੀਂ ਸੀ,
ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਆਪਣੇ ਆਪ ਨੂੰ ਸੰਨਿਆਸੀ ਕਹਾਉਂਦਾ ਸੀ।
ਅੱਛਾ ਜੀ।
ਤੇ ਆਮ ਤੌਰ 'ਤੇ ਮੈਂ ਦੇਖਿਆ ਸੀ, ਆਹ ਲਸਣ ਤਾਂ ਨਹੀਂ ਪਾਇਆ ਆ, ਆਹ ਪਿਆਜ਼ ਤਾਂ ਨਹੀਂ ਪਾਇਆ ਆ।
ਜੀ। ਅੱਛਾ ਜੀ।
ਉਹਦੇ ਘਰ ਅਸੀਂ ਦੋਨਾਂ ਨੇ ਰੋਟੀ ਖਾਧੀ ਰਾਤ ਨੂੰ।
ਅੱਛਾ ਜੀ। ਅੱਛਾ ਜੀ।
ਉਦੋਂ ਬਿਜਲੀ ਹੈ ਨਹੀਂ ਸੀ, ਦੀਵਾ ਦੂਵਾ ਜਗਾ ਕੇ ਲੋ ਕੀਤੀ ਸੀ।
ਠੀਕ ਹੈ। ਅੱਛਾ ਜੀ।
ਉਹ ਰੋਟੀ ਦੇ ਨਾਲ ਜਿਹੜੀ ਕੋਈ ਦਾਲ ਸਬਜ਼ੀ ਬਣਾਈ ਸੀ, ਉਹਦੇ 'ਚ ਰੜਕਿਆ ਕੁਛ ਨਹੀਂ,
ਜੀ। ਅੱਛਾ ਜੀ।
ਤੇ ਨਾ ਇਹ ਪਤਾ ਲੱਗਦਾ ਸੀ ਵੀ ਇਹ ਦਾਲ ਆ, ਕੜ੍ਹੀ ਆ ਜਾਂ ਸਬਜ਼ੀ ਆ, ਕੀ ਆ।
ਅੱਛਾ ਜੀ। ਅੱਛਾ ਜੀ।
ਸਵਾਦ ਸੀ, ਮੈਂ ਤਾਂ ਖਾ ਲਈ।
ਅੱਛਾ।
ਉਹਦਾ ਇੱਦਾਂ ਸੀਗਾ ਜੀ ਵੀ ਉਹ ਆਪਣਾ ਬਿਸਤਰਾ ਸਮਝ ਲਓ, ਇੱਕ ਕੰਬਲ ਸੀਗਾ, ਇੱਕ ਪਤਲੀ ਜਿਹੀ ਚਾਦਰ ਸੀ ਹੇਠਾਂ ਵਿਛਾਉਣ ਨੂੰ, ਉਹ ਅਸੀਂ ਆਪਣੀਆਂ ਹੀ ਰੱਖੀਆਂ ਸੀ ਵੀ ਜਿੱਥੇ ਵੀ ਰਾਤ ਕੱਟਣੀ ਪਵੇ ਕੱਟ।
ਹਾਂਜੀ। ਅੱਛਾ ਜੀ। ਠੀਕ ਆ। ਅੱਛਾ ਅੱਛਾ।
ਉਹਦਾ ਵੀ ਆਪਣਾ ਸੀ, ਮੇਰਾ ਵੀ ਆਪਣਾ ਸੀ।
ਠੀਕ ਆ।
ਤੇ ਸਵੇਰੇ ਕਹਿੰਦੇ ਅਸੀਂ ਜਰਾ ਘੁੰਮ ਆਈਏ, ਉਹਨੂੰ ਘਰ ਵਾਲੇ ਨੂੰ ਕਹਿੰਦੇ, ਤੇ ਇਹ ਭੋਜਨ ਖਾ ਕੇ ਜਾਇਓ।
ਹੂੰ। ਹੂੰ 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 ਹੂੰ।
ਚਲੋ ਠੀਕ ਆ। ਕਹਿੰਦਾ ਰਾਤ ਸਬਜ਼ੀ ਬੜੀ ਸਵਾਦ ਥੀ।
ਅੱਛਾ ਜੀ।
ਇਹ ਇਹ ਸਾਧ ਹੀ ਕਹਿੰਦਾ।
ਠੀਕ ਆ।
ਉਹ ਕਿਆ ਬਣਾ ਥਾ?
ਅੱਛਾ ਜੀ।
ਕਹਿੰਦਾ ਜੀ ਰਾਤ ਤੋਂ ਮਛਲੀ ਥੀ।
<laughs> ਅੱਛਾ।
ਪੁਣ ਕੇ ਮੈਂ ਹੀ ਪੁੱਛਿਆ ਬਾਅਦ ਚ ਵੀ ਬਣਾਈ ਕਿੱਦਾਂ?
ਅੱਛਾ ਜੀ। ਹਾਂ।
ਉਬਾਲ ਕੇ, ਮਲ ਕੇ, ਉਹਨੂੰ ਮਸਲ ਕੇ, ਪੁਣ ਕੇ ਵਿੱਚ ਉਹਦੇ ਕੁਝ ਨਹੀਂ ਸੀ।
ਹਾਂ। ਅੱਛਾ। ਅੱਛਾ।
ਉਹ ਨਾ ਤਾਂ ਕੜ੍ਹੀ ਵਾਂਗੂ ਸਖਤ ਸੀਗੀ ਤੇ ਨਾ ਪਤਲੀ ਤਰੀ ਵਾਂਗੂ ਤਰੀ ਸੀ।
ਓ ਕਮਾਲ ਆ ਹੈਂ।
ਹਾਂ, ਤੇ ਉਹ ਖਾ ਲਈ।
ਹਾਂ।
ਉਹ ਕਹਿੰਦਾ ਹੁਣ ਨਹੀਂ ਮੁੜਨਾ, ਰੋਟੀ ਅਸੀਂ ਨਹੀਂ ਖਾਣ ਜਾਣਾ।
ਮਤਲਬ ਉਹਨੂੰ ਨੌਨ ਵੈਜ ਸੀ ਨਾ ਸਾਧ ਨੂੰ, ਤਾਂ ਉਹ ਉਹਦੇ ਲਈ ਧਰਮ ਭ੍ਰਸ਼ਟ ਹੋ ਗਿਆ ਉਹਦਾ।
ਸਾਧ ਹਾਂ, ਮੈਂ ਮੈਂ ਫਿਰ ਪੁੱਛਿਆ,
ਅੱਛਾ ਜੀ।
ਮੈਂ ਕਿਹਾ ਵੀ ਤੁਸੀਂ ਜੇ ਇੰਨਾ ਨਫ਼ਰਤ ਸੀ ਤਾਂ ਰਾਤ ਖਾਧੀ ਕਿਉਂ?
ਆਹੋ, ਤੁਹਾਨੂੰ ਰਾਤ ਪੁੱਛਣਾ ਚਾਹੀਦਾ ਸੀ। ਹਾਂ।
ਤੇ ਉਹ ਨਹੀਂ, ਹੁਣ ਛੱਡ ਮੈਨੂੰ, ਕੋਈ ਗੱਲ ਨਹੀਂ, ਹੋ ਗਈ।
ਹਾਂ। ਹੂੰ।
ਮੈਂ ਕਿਹਾ ਵੀ ਮੈਨੂੰ ਤਾਂ ਇਹੀ ਆ ਵੀ ਪੇਟ ਭਰਨਾ ਸੀਗਾ, ਪਤਾ ਮੈਨੂੰ ਵੀ ਐ ਨਹੀਂ ਵੀ ਉਹ ਆਲੂ ਮਲੇ ਆ ਕੀ ਮਲਿਆ ਆ, ਖਾ ਲਈ ਆ।
ਹੂੰ। ਕੀ ਚੀਜ਼ ਹੈ? ਹਾਂ।
ਸੋ ਇਹਦੇ ਬਾਰੇ ਜੀ ਇਹ ਕੋਈ ਮਾਨਸਿਕ ਸਮਝ ਲਓ ਬੰਦੇ ਦਾ Will power ਆ ਜਾਂ ਕੀ ਹੈਗਾ ਇਹਦੇ ਬਾਰੇ।
ਕਮਾਲ ਹੈ। ਹੂੰ।
ਮੈਂ ਹਰ ਤਰ੍ਹਾਂ ਦੇ ਦੇਖੇ ਆ, ਉਮਰ ਵੀ ਦੇਖੀ ਆ ਤੇ ਇਹ ਸੀ।
ਉਮਰ ਉਮਰ ਦੀ ਗੱਲ ਕਰਦੇ ਤੁਸੀਂ, ਹੈ ਨਾ? ਹੂੰ। ਹੂੰ। ਅੱਛਾ, ਤੇ ਉੱਦਾਂ ਤੁਹਾਡਾ ਕੀ ਸੁਝਾਅ ਆ ਮੇਰੇ ਦਰਸ਼ਕਾਂ ਨੂੰ ਜਿਹੜੀ ਹੈਲਦੀ ਤੇ ਲੰਬੀ ਉਮਰ ਭੋਗਣਾ ਚਾਹੁੰਦੇ ਆ?
ਹਾਂ, ਸਾਦਾ ਭੋਜਨ ਚੰਗਾ ਆ।
ਠੀਕ ਆ ਜੀ।
ਹਾਂ,
ਤੇ ਅੱਜ ਕੱਲ੍ਹ ਤਾਂ ਲੋਕੀ ਬਾਬਾ ਜੀ ਬਾਹਰੋਂ ਬਹੁਤ ਕੁਝ ਖਾਂਦੇ ਆ, ਜਿੱਦਾਂ ਹੋਟਲਾਂ 'ਚ।
ਬਹੁਤ ਮਾੜਾ, ਬਹੁਤ ਮਾੜੀ ਗੱਲ। ਮੈਂ ਤਾਂ ਇੱਥੋਂ ਤਾਈਂ ਸ਼ਰੇਆਮ ਕਹਿ ਦਿੰਦਾ ਵੀ ਜਿਹੜੀ ਪੈਕਿੰਗ ਬਾਹਰੋਂ ਸੋਹਣੀ ਆ ਨਾ, ਉਹਦੇ ਵਿੱਚ ਚੀਜ਼ ਨਹੀਂ ਚੰਗੀ ਹੋਣੀ।
ਜੀ। ਜੀ। ਹੂੰ।
ਅਸੀਂ ਹੁਣ ਮੂਲੀਆਂ ਕੱਚਾ ਹੀ ਹੁੰਦਾ ਸੀ ਤੇੜ, ਕੱਚੇ ਨਾਲ ਪੂੰਝ ਕੇ ਖਾ ਲੈਂਦੇ ਸੀ।
ਜੀ। ਜੀ ਜੀ ਜੀ। ਹੋਰ ਲੈ, ਇਹ ਆਪਾਂ ਦਰਸ਼ਕਾਂ ਨੂੰ ਪਹਿਲਾਂ ਵੀ ਇੱਕ ਗੱਲ ਦੱਸੀ ਸੀਗੀ, ਮੇਰੇ ਦਾਦਾ ਜੀ ਹੁੰਦੇ ਸੀਗੇ, ਆਪਾਂ ਪਿਤਾ ਜੀ ਕਹੀਦਾ ਹੁੰਦਾ ਸੀ ਉਹਨਾਂ ਨੂੰ, ਉਹ ਖੇਤਾਂ 'ਚ ਕੰਮ ਕਰਨਾ ਉਹਨਾਂ ਨੇ ਜਦੋਂ, ਤੇ ਆਪਾਂ ਉਹਨਾਂ ਲਈ ਰੋਟੀ ਲੈ ਕੇ ਜਾਣੀ, ਤੇ ਉਹਨਾਂ ਨੇ ਜੇ ਕਿਤੇ ਆੜ ਵਗਦੀ ਹੋਈ, ਪਾਣੀ ਲੱਗਾ ਹੋਇਆ ਤਾਂ ਹੱਥ ਧੋਣੇ ਆ, ਨਹੀਂ ਤਾਂ ਉਹਨਾਂ ਨੇ ਚਲੋ ਤੇ ਕਹਿਣਾ ਉਹ ਉੱਥੋਂ ਮੂਲੀ ਪੱਟ ਇੱਕ, ਤੇ ਆਪਾਂ ਮੂਲੀ ਪੱਟਣੀ, ਮੈਂ ਕਹਿਣਾ ਧੋ ਕੇ ਲਿਆਉਣਾ ਜਾ ਕੇ ਮੈਂ, ਹੈਂ ਉਹ ਲੈ ਫੜਾ ਤੂੰ ਇੱਧਰ, ਫੜਾ ਕੇ ਉਹਨੂੰ ਮਤਲਬ ਕਰਕੇ ਨਾ ਉੱਦਾਂ ਹੀ ਹੱਥ ਨਾਲ ਝਾੜ ਝੂੜ ਕੇ ਤਾਂ ਉੱਦਾਂ ਹੀ ਐਂ ਕਰ ਕੁਰ ਕੇ ਬਸ ਖਾ ਲੈਣੀ।
ਹਾਂ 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 ਉਹ ਤਾਂ ਹੀ ਪੂੰਝ ਪਾ ਹਾਂ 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 ਨਾਲੇ ਭਾਵੇਂ ਘਾਹ ਘੂਹ ਨਾਲ ਹੀ ਪੂੰਝ ਕੇ, ਹਾਂ ਖਾ
ਤੇ ਆਪਾਂ ਹੈਰਾਨ ਹੋਣਾ, ਸਾਨੂੰ ਆਉਣੀ ਕਿਰਕ ਜਿਹੀ ਓਲੇ।
ਹਾਂ
ਹੁਣ ਸਾਨੂੰ ਪਤਾ ਲੱਗਦਾ ਵੀ ਉਹ ਕਿੱਦਾਂ ਮਤਲਬ ਕਿ ਇੱਕ ਇਹਨਾਂ ਚੀਜ਼ਾਂ ਤੋਂ ਉੱਪਰ ਸੀਗੇ ਵੀ ਕਿ ਵੀ ਚੀਜ਼ ਚੱਜ ਦੀ ਮਿਲ ਰਹੀ, ਘਰ ਦੀ ਮਿਲ ਰਹੀ ਆ, ਤਾਂ ਜ਼ਿਆਦਾ ਨਹੀਂ ਸੋਚਦੇ ਸੀ।
ਉੱਪਰ, ਹਾਂ ਮਤਲਬ ਮਾਨਸਿਕ ਨਫ਼ਰਤ ਨਹੀਂ ਸੀ ਉਹਨਾਂ।
ਹਾਂ, ਵੀ ਇੱਦਾਂ ਹੀ। ਚਲੋ ਦੇਖੋ, ਇੱਕ ਹੋਰ ਮੈਂ ਬਾਬਾ ਜੀ ਗੱਲ ਸੋਚਦਾ ਹੁੰਦਾ ਆ, ਕਈ ਵਾਰੀ ਨਾ ਬੰਦੇ ਬਹੁਤ ਜ਼ਿਆਦਾ ਮਤਲਬ ਕਿ ਹੈਲਥ ਕੌਂਸ਼ੀਅਸ ਹੁੰਦੇ ਆ, ਤੇ ਉਹ ਮੇਰੇ ਹਿਸਾਬ ਨਾਲ ਉਹ ਇੰਨੇ ਜ਼ਿਆਦਾ ਹੈਲਥ ਕੌਂਸ਼ੀਅਸ ਹੁੰਦੇ ਆ, ਡਰ ਡਰਦੇ ਬਹੁਤ ਹੁੰਦੇ ਆ ਕੋਈ ਵੀ ਨਿੱਕੀ ਜਿਹੀ ਪ੍ਰੋਬਲਮ ਹੋ ਜਾਵੇ।
ਹਾਂਜੀ ਹਾਂ ਹਾਂ
ਮੈਂ ਕਿਹਾ ਉਹ ਵੀ ਬੰਦੇ ਦੀ ਕਈ ਵਾਰੀ ਉਮਰ ਘੱਟ ਕਰਨ ਨੂੰ ਜਾਂ ਬਿਮਾਰੀਆਂ ਲੱਗਣ ਨੂੰ ਜ਼ਿਆਦਾ ਹੋ ਜਾਂਦਾ ਉਹਨਾਂ ਨੂੰ।
ਪੱਕਾ ਪੱਕਾ ਜੀ, ਪੱਕਾ ਪੱਕਾ ਪੱਕਾ।
ਤੇ ਕਈ ਵਾਰੀ ਲੋਕੀ ਕਹਿੰਦੇ ਯਾਰ ਤੂੰ ਤਾਂ ਬਹੁਤ ਜ਼ਿਆਦਾ ਧਿਆਨ ਰੱਖਦਾ ਸੀ ਸਿਹਤ ਦਾ, ਉਹ ਮੈਨੂੰ ਲੱਗਦਾ ਬਹੁਤਾ ਜ਼ਿਆਦਾ ਧਿਆਨ ਰੱਖਦੇ ਕਰਕੇ ਕੰਮ ਹੋ ਜਾਂਦਾ ਉਹ ਤਾਂ ਛੇਤੀ।
ਹਾਂ ਉਹ ਜਿਹੜਾ ਮੈਂ ਅਨੁਭਵ ਕਰਦਾ ਨਾ ਜੀ, ਫਰਜ਼ ਕੀਤਾ ਆਪਾਂ ਹੀ ਆ ਤੁਹਾਨੂੰ, ਤੁਸੀਂ ਮੇਰੇ ਵੱਲ ਦੇਖ ਰਹੇ ਹੋ, ਮੈਂ ਸਿਰਫ ਦੋ ਸਕਿੰਟ ਤਿੰਨ ਲੱਗਣਗੇ, ਉਹ ਤੇਰਾ ਤਾਂ ਮੂੰਹ ਹੀ ਪੀਲਾ ਜਿਹਾ ਹੋ ਗਿਆ।
ਜੀ। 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 ਹਾਂ, ਬਸ ਬਸ ਬਸ।
ਉਹ ਤੁਹਾਡਾ ਭਾਵੇਂ ਕਿ ਜਿਹੜਾ ਕੌਂਸ਼ੀਅਸ ਮਨ ਸੀਗਾ ਉਹ ਮੇਰੇ ਵੱਲ ਸੀ, ਜਿਹੜਾ ਅਚੇਤ ਆ ਉਹ ਉਹਨੇ ਉਹ ਟੇਪ ਕਰ ਲਿਆ,
ਹੂੰ ਹੂੰ। ਜੀ। ਬਸ ਬਸ ਉਹੀ ਗੱਲ ਆ।
ਉਹ ਪ੍ਰਭਾਵ ਪਈ ਜਾਣਾ,
ਹੂੰ।
ਨਿਕਲਦਾ ਨਹੀਂ।
ਨਹੀਂ ਚਲੋ, ਇਹ ਬਹੁਤ ਮਤਲਬ ਕਿ ਇੱਕ ਵਧੀਆ ਚੰਗੀਆਂ ਗੱਲਾਂ ਦੱਸੀਆਂ, ਇਹ ਬਹੁਤ ਜ਼ਰੂਰੀ ਸੀਗੀਆਂ ਮੇਰੇ ਦਰਸ਼ਕਾਂ ਲਈ ਵੀ ਤੇ ਵੈਸੇ ਵੀ ਮਤਲਬ ਸਾਡੇ ਲਈ ਵੀ, ਕਿ ਵੀ ਇਹ ਚੀਜ਼ਾਂ ਜਾਣਨ ਨੂੰ ਮਿਲਣ ਕਿ ਵੀ ਹੈਲਦੀ ਤੇ ਚੰਗੀ ਉਮਰ ਦਾ ਮਤਲਬ ਕੀ ਕੀ ਤੁਸੀਂ ਦੇਖਿਆ ਹੈ ਮਤਲਬ ਸਾਧੂਆਂ ਦੇ ਵਿੱਚ ਖਾਸ ਕਰਕੇ ਤੇ ਆਪ ਵੀ ਐਕਸਪੀਰੀਅੰਸ ਕੀ ਹੈ ਤੁਹਾਡਾ?
ਹਾਂ ਹਾਂਜੀ ਹੁਣ ਇੱਥੇ ਮੈਂ ਇੱਥੇ ਹੁਣ ਦੇਖਿਆ, ਮੈਂ ਆਪ ਵੀ ਦੇਖਿਆ, ਹੁਣ ਅਕਸਰ ਮੈਂ ਵੀ ਇਸੇ ਸਮਾਜ 'ਚ ਰਹਿੰਦਾ।
ਜੀ।
ਮੈਂ ਇੱਦਾਂ ਵੀ ਦੇਖਿਆ ਬਈ ਜਿੰਨਾ ਚਿਰ ਟੇਬਲ 'ਤੇ ਗਲਾਸੀ ਨਾ ਹੋਵੇ, ਓਨਾ ਚਿਰ ਉਹਨਾਂ ਨੇ ਰੋਟੀ ਨਹੀਂ ਲੰਘਦੀ।
ਜੀ। ਨਹੀਂ, ਉਹ ਤਾਂ ਫਿਰ ਪੀਣ ਵਾਲਿਆਂ ਦਾ ਹੁੰਦਾ ਨਾ।
ਇੱਦਾਂ ਵੀ ਦੇਖੇ ਆ, ਗਲਾਸੀ ਦੇਖ ਕੇ ਉਹਨਾਂ ਨੂੰ ਦੇਖ ਕੇ ਉਲਟੀਆਂ ਹੋਣ ਲੱਗ ਪੈਂਦੀਆਂ।
ਹਾਂ। ਹੂੰ, ਉਹ ਤਾਂ ਹੈ।
ਸੋ ਉਹਨਾਂ ਦਾ ਮਨ ਨਹੀਂ ਉਹ ਤੋਂ ਨਫ਼ਰਤ, ਉਹ ਜਿਹਦਾ ਉਹਦਾ ਅਚੇਤ ਮਨ ਆ, ਉਹਦੇ 'ਚ ਉਹਦੇ ਲਈ ਨਫ਼ਰਤ ਹੋਈ ਆ।
ਹੂੰ ਹੂੰ। ਜੀ ਜੀ ਜੀ। ਨਫ਼ਰਤ ਹੋਈ, ਹਾਂ। ਚਲੋ ਠੀਕ ਆ ਬਾਬਾ ਜੀ, ਇਹਦੇ ਬਾਰੇ ਤੁਸੀਂ ਬਹੁਤ ਵਧੀਆ ਗੱਲ ਦੱਸੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਕੁਝ ਹੋਰ ਮੇਰੇ ਦਰਸ਼ਕਾਂ ਦਾ ਸਵਾਲ ਹੋਊਗਾ, ਜਰੂਰ ਪੁੱਛਿਓ ਤੁਸੀਂ ਇਸ ਵੀਡੀਓ ਦੇ ਵਿੱਚ, ਜਰੂਰ ਦੱਸਿਓ ਸਾਨੂੰ ਤੇ ਸੋ that ਮੈਂ ਬਾਬਾ ਜੀ ਨੂੰ ਉਹ ਕੁਐਸਚਨ ਪੁੱਛ ਸਕਾਂ। ਤੇ ਠੀਕ ਆ ਬਾਬਾ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੇ ਅਸੀਂ ਨੈਕਸਟ ਵਲੌਗ ਵਿੱਚ ਮਿਲਾਂਗੇ। Till then take care, bye bye.